24 ਨੂੰ ਲੋਕਲ ਪੁਲਿਸ ਵੱਲੋਂ ਵੱਖ-ਵੱਖ ਨਾਕੇ ਲਗਾਏ ਗਏ ਸੀ। ਚੌਂਕੀ ਇੰਚਾਰਜ ਏਐਸਆਈ ਸੁਭਾਸ਼ ਚੰਦਰ ਨੇ ਬੋਪਾ ਰਾਏ ਬਾਜ ਸਿੰਘ ਲਾਗੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਕਿ ਇੱਕ ਕਾਰ ਸ਼ੱਕੀ ਹਾਲਤ ਵਿੱਚ ਆਉਂਦੀ ਮਿਲੀ। ਮੁਖਬਰ ਨੇ ਵੀ ਦੱਸਿਆ ਕਿ ਇਹ ਚੋਰੀ ਦੀ ਕਾਰ ਆ, ਜਿਹਦੇ ਵਿੱਚੋਂ ਲਵਪ੍ਰੀਤ ਨਾਂ ਦਾ ਜਿਹੜਾ ਚੋਰ ਆ, ਉਹਨੂੰ ਜਿਹੜਾ ਕਾਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਦੂਜੇ ਜਿਹੜਾ ਚੋਰ ਆ, ਆਪਣਾ ਰਾਜੂ ਨਾਂ ਦਾ, ਜਿਹੜਾ ਭੱਜਣ ਵਿੱਚ ਸਫਲ ਹੋ ਗਿਆ। ਇਸ ਤੋਂ ਇਲਾਵਾ ਏਐਸਆਈ ਪੁਰਸ਼ੋਤਮ ਸਿੰਘ ਨੇ ਠੱਠੇ ਮੋੜ ਤੇ ਨਾਕਾ ਲਾਇਆ ਹੋਇਆ ਸੀ, ਜਿੱਥੇ ਕਿ ਉਸਨੇ ਆਪਣਾ ਕਰਨ ਨਾਂ ਦੇ ਚੋਰ ਨੂੰ ਗ੍ਰਿਫਤਾਰ ਕਰ ਲਿਆ। ਦੋ ਚੋਰ ਉਸ ਤੋਂ ਭੱਜਣ ਵਿੱਚ ਸਫਲ ਹੋ ਗਏ। ਜਿਹੜੀ ਮਰੂਤੀ ਕਾਰ ਆ, ਉਹ ਬਰਾਮਦ ਕਰ ਲਈ ਗਈ ਆ। ਪਹਿਲੇ ਕੋਲੋਂ ਜਿਹੜਾ ਲਵਪ੍ਰੀਤ ਆ, ਉਹਦੇ ਕੋਲੋਂ ਦੋ ਕਾਰਾਂ ਜਿਹੜੀਆਂ ਵਾ ਚੋਰੀ ਦੀਆਂ, ਉਹਦੇ ਘਰੋਂ ਉਹਦੀ ਨਿਸ਼ਾਨਦੇਹੀ ਤੇ ਜਿਹੜੀਆਂ ਬਰਾਮਦ ਕਰ ਲਈਆਂ ਗਈਆਂ ਵਾ। ਇਹਨਾਂ ਦਾ ਰਿਮਾਂਡ ਲੈ ਕੇ ਅਗਲੀ ਤਫਤੀਸ਼ ਜਿਹੜੀ ਆ ਪੁੱਛਗਿੱਛ ਹੋਰ ਕਰਾਂਗੇ।
ਇਹ ਪਹਿਲਾਂ ਵੀ ਗੱਡੀਆਂ ਚੋਰੀ ਕਰਦੇ ਸੀ ਕੰਮ ਕੋਈ?
ਹਾਂ, ਪਹਿਲਾਂ ਵੀ ਕਰਦੇ ਸੀ।
ਪਰਚੇ ਦਰਜ ਹੀ ਪਹਿਲਾਂ ਵੀ?
ਪਹਿਲਾਂ ਵੀ ਦਰਜ ਇਹਨਾਂ ਦੇ ਪਰਚੇ।
ਠੀਕ।